ਨਾ ਓਹੁ ਮਰੈ ਨ ਹੋਵੈ ਸੋਗੁ।
ਨਾ ਉਹ ਮਰੇ ਨਾ ਹੋਵੇ ਸੋਗ, ਨਾ ਉਹ ਮਰਦਾ ਨਾ ਉਹਦੇ ਘਰ ਸੋਗ ਹੁੰਦਾ ਕਦੇ।
ਦੇਂਦਾ ਰਹੈ ਨ ਚੂਕੈ ਭੋਗੁ।
ਆ ਜਿਹੜਾ ਖਾਣ ਪੀਣ ਦੇ ਪਦਾਰਥ ਨੇ ਸਾਨੂੰ, ਚਾਹੇ ਉਹ ਨਾਮ ਹੈ, ਨਾਮ ਵਾਲੇ ਨੂੰ ਨਾਮ ਦਿੰਦਾ, ਬਾਕੀ ਵਾਲੇ ਨੂੰ ਬਾਕੀ। ਜੋ ਭੁੱਖ ਹੈ ਕਿਸੇ ਦੀ, ਮਾਇਆ ਦੀ ਭੁੱਖ ਹੈ, ਪਦਾਰਥਾਂ ਦੀ ਭੁੱਖ ਹੈ, ਜੈਸੀ ਕਿਸੇ ਦੀ ਲੋੜ ਹੈ,
ਦੇਂਦਾ ਦੇਂਦਾ ਰਹੈ ਨ ਚੂਕੈ ਭੋਗੁ।
ਭੋਗ ਸਾਰਿਆਂ ਨੂੰ ਦਿੰਦਾ ਰਹਿੰਦਾ।
ਨਾ ਚੂਕੈ ਭੋਗੁ।
ਉਹ ਇਹਦੇ ਵਿੱਚੋਂ ਕੁਤਾਹੀ ਨਹੀਂ ਕਰਦਾ, ਭੁੱਲਦਾ ਨਹੀਂ ਹੈ, ਗਲਤੀ ਨਹੀਂ ਕਰਦਾ, ਚੁੱਕਦਾ ਨਹੀਂ ਹੈ।
ਗੁਣੁ ਏਹੋ ਹੋਰੁ ਨਾਹੀ ਕੋਇ।
ਇਹੋ ਜਿਹੇ ਗੁਣ ਵਾਲਾ ਹੋਰ ਕੋਈ ਆਦਮੀ ਨਹੀਂ।
ਨਾ ਕੋ ਹੋਆ
ਇਹੋ ਜਿਹਾ ਗੁਣ ਹੋਰ ਕਿਸੇ 'ਚ ਨਹੀਂ ਹੈ, ਨਾ ਬ੍ਰਹਮਾ 'ਚ, ਨਾ ਵਿਸ਼ਨੂੰ 'ਚ, ਨਾ ਹੋਰ ਕਿਸੇ ਦੇਵੀ ਦੇਵਤੇ 'ਚ। ਇਹ ਜਿਹੜਾ ਉਹਦੇ 'ਚ ਗੁਣ ਹੈ ਨਾ, ਉਹ ਭੁੱਲ ਹੈ, ਭੁਲਾਇਆ ਭੁੱਲਦਾ ਨਹੀਂ।
ਕਿਸੇ ਜੀਵ 'ਚ ਨਹੀਂ ਹੋ ਸਕਦਾ।
ਕਿਸੇ ਜੀਵ 'ਚ ਇਹੋ ਜਿਹਾ ਗੁਣ ਨਹੀਂ ਹੋ ਸਕਦਾ।
ਨਾ ਕੋ ਹੋਆ ਨਾ ਕੋ ਹੋਇ।
ਹੁਣ ਤਾਈਂ ਨਾ ਕੋਈ ਹੋਇਆ ਔਰ ਗਾਹਾਂ ਨੂੰ ਨਾ ਕੋਈ ਹੋਊਗਾ।
ਨਾ ਕੋ ਹੋਇ।
ਹੁਣ ਉਹ ਕੌਣ ਜਿਹੜਾ ਹੁਣ ਤਾਈਂ ਹੋਇਆ ਨਹੀਂ ਔਰ ਨਾ ਕੋਈ ਹੋਊਗਾ? ਨਾਨਕ ਤਾਂ ਕਹਿ ਰਿਹਾ ਉਹੀ ਗੁਰੂ ਹੈ। ਆ ਜਿਹੜੇ ਚਾਹ ਗੁਣ ਉਸੇ ਨੂੰ ਗੁਰੂ ਕਹਿੰਦਾ ਨਾਨਕ। ਨਾਨਕ ਤਾਂ ਦੱਸ ਰਿਹਾ ਨਾ ਕੋ ਹੋਇਆ ਨਾ ਕੋ ਹੋਏ। ਉਹ ਜਿਹੜਾ ਹੋਇਆ ਨਹੀਂ ਹੋਊਗਾ ਨਹੀਂ, ਉਹਦਾ ਹੀ ਦਾਸ ਹੈ ਨਾਨਕ। ਸੱਚ ਛੱਡ ਗਏ। ਇਹ ਕਹਿੰਦੇ ਵੀ ਅਸੀਂ ਆਪਣੀ ਮੱਤ ਨੂੰ ਨਾਨਕ ਨੂੰ ਐਡਾ ਬੜਾ ਬਣਾ ਦਈਏ ਝੂਠ ਬੋਲ ਕੇ, ਵੀ ਦੁਨੀਆ ਬੱਲੇ ਬੱਲੇ ਕਰੇ। ਉਹ ਦੁਨੀਆ ਐ ਨਹੀਂ ਕਰਦੀ ਬੱਲੇ ਬੱਲੇ। ਸੱਚ ਨਾਲ ਬੜਾ ਹੁੰਦਾ, ਕੋਈ ਝੂਠ ਬੋਲ ਕੇ ਬੜਾ ਨਹੀਂ ਹੋਇਆ ਅਜੇ ਤਾਈਂ। ਝੂਠ ਦੀ ਪੌੜੀ ਚੜ੍ਹ ਕੇ ਕੋਈ ਬੜਾ ਨਹੀਂ ਹੋਇਆ। ਸੱਚ ਦੀ ਪੌੜੀ ਮਜ਼ਬੂਤ ਔਰ ਲੰਬੀ ਹੁੰਦੀ ਹੈ। ਸੱਚ ਦੀ ਪੌੜੀ ਕਿੰਨੀ ਲੰਬੀ ਹੈ, ਸੱਚਖੰਡ ਲੈ ਜਾਂਦੀ ਹੈ ਉਹ। ਜਿੰਨੀ ਰਚਨਾ ਹੈ ਨਾ ਮਾਇਆ ਦੀ, ਇਹ ਤੋਂ ਬਾਹਰ ਚਲੀ ਜਾਂਦੀ ਹੈ ਸੱਚ ਦੀ ਪੌੜੀ। ਦੂਈ ਕੋਈ ਪੌੜੀ ਬਣਾ ਕੇ ਦਿਖਾਵੇ ਝੂਠ ਦੀ। ਆ ਝੂਠ ਦੀਆਂ ਪੌੜੀਆਂ ਸੰਸਾਰੀ ਮੱਤਾਂ ਝੂਠ ਦੀਆਂ ਪੌੜੀਆਂ ਹੀ ਨੇ। ਕੋਈ ਮਾਇਆ ਤੋਂ ਬਾਹਰ ਦੀ ਸਮਝਾ ਕੇ ਦਿਖਾਵੇ ਪੌੜੀ ਲਾ ਕੇ ਵੀ ਇੱਥੇ ਤੱਕ ਐ ਜਾਈਦਾ। ਮਾਇਆ ਤੋਂ ਬਾਹਰ ਇਸੇ ਨੇ ਕੱਢਿਆ ਹੋਇਆ। ਏਡੀ ਲੰਬੀ ਪੌੜੀ ਹੈ।
ਜੀ।
ਝੂਠ ਦੀ ਪੌੜੀ ਨਾਲ ਬੜਾ ਨਹੀਂ ਹੁੰਦਾ ਹੁੰਦਾ, ਸੱਚ ਦੀ ਪੌੜੀ ਤੇ ਚੜ੍ਹ ਕੇ ਬੜਾ ਹੁੰਦਾ। ਇਹ ਤਾਂ ਨਿਰਾ ਹੀ ਝੂਠ ਬੋਲਣ ਲੱਗੇ ਸਿੱਖ ਤਾਂ। ਸਾਰੀਆਂ ਸਾਖੀ ਗੁਰਮਤਿ ਸਾਰੀਆਂ ਸਾਖੀਆਂ ਦੇ ਖਿਲਾਫ ਨੇ। ਗੁਰਮਤਿ ਆਪਣੇ ਆਪ 'ਚ ਸਾਚੀ ਸਾਖੀ ਹੈ। ਇਹਨੂੰ ਲੋੜ ਝੂਠੀਆਂ ਸਾਖੀਆਂ ਦੀ ਲੋੜ ਕੀ ਸੀ ਸਾਨੂੰ? ਜਿਹੜੀ ਗੁਰੂਆਂ ਨੇ ਸਾਖੀ ਸੁਣਾਈ ਆ ਉਹ ਛੱਡ ਦਿੱਤੀ। ਮਨਮੁਖਾਂ ਨੇ ਸਾਖੀਆਂ ਘੜ ਕੇ ਤੁਸੀਂ ਸੁਣਾਉਣ ਲੱਗੇ। ਸੁਣੀ ਸੰਤਨ ਕੀ ਸਾਚੀ ਸਾਖੀ,
ਸਾਖੀ।
ਸੁਣੀ ਨ ਜਾਏ ਅੰਮ੍ਰਿਤ ਸੱਚ ਕਥਾ। ਆਹ ਸੁਣਨੀ ਹੁੰਦੀ ਇਹਨਾਂ ਤੇ, ਪਹਿਲਾਂ ਵੀ ਨਹੀਂ ਸੀ ਸੁਣ ਹੁੰਦੀ ਲੋਕਾਂ ਦੇ ਜਿਹਨਾਂ ਨੂੰ ਸੁਣਾਉਂਦੇ ਤੇ ਗੁਰੂ ਸਾਹਿਬ ਆਪ। ਹੁਣ ਇਹ ਵੀ ਉਹਨਾਂ ਦੀ ਔਲਾਦ ਨੇ, ਇਹ ਕਹਾਂ ਕਿਤੇ ਹੋਰ ਆਏ ਹੋਏ ਨੇ, ਇਹਨਾਂ ਤੇ ਵੀ ਨਹੀਂ ਸੁਣ ਹੁੰਦੀ। ਸੁਣੀ ਨਾ ਜਾਏ ਸੱਚ ਅੰਮ੍ਰਿਤ ਕਾਥਾ, ਰਾਰ ਕਰਦੇ ਝੂਠੀ ਲੱਗ ਗਾਥਾ। ਝੂਠੀਆਂ ਕਹਾਣੀਆਂ ਜਿਹੜੀਆਂ ਘੜੀਆਂ ਹੋਈਆਂ ਨੇ ਉਹਨਾਂ ਨੂੰ ਲੈ ਕੇ ਕਰਦੇ ਨਾ ਜੀ ਉਹ ਫਲਾਨਾ ਆਹ ਲਿਖਿਆ ਹੋਇਆ ਸਾਖੀ ਚ ਉਹ ਲਿਖਿਆ ਹੋਇਆ, ਉਹ ਝੂਠ ਆ। ਤਾਂ ਗੁਰਬਾਣੀ ਨੂੰ ਬਦਲਣਾ ਚਾਹੁੰਦੇ ਨੇ ਉਹਨਾਂ ਗੱਲਾਂ ਨਾਲ, ਗੁਰਬਾਣੀ ਤੇ ਅਸਰ ਪਾਉਣਾ ਚਾਹੁੰਦੇ ਨੇ ਝੂਠੀਆਂ ਗੱਲਾਂ ਨਾਲ।
ਜੇਵਡੁ ਆਪਿ ਤੇਵਡ ਤੇਰੀ ਦਾਤਿ।
ਜਿੱਡਾ ਵੱਡਾ ਉਹ ਆਪ ਹੈ, ਓਡੀ ਵੱਡੀ ਦਾਤ ਹੈ। ਦਾਤ ਇੱਥੇ ਇੱਕ ਵਚਨ ਹੈ, ਮਾਇਆ ਦੇ ਦਾਤਾਂ ਇੰਨੀਆਂ ਵੱਡੀਆਂ ਨਹੀਂ ਹੁਣ, ਇਹ ਵੀ ਗੱਲ ਹੈ। ਇਹ ਜਿਹੜੀ ਦਾਤ ਹੈ ਹੋਰ ਹੈ, ਨਾਮ ਦੀ ਦਾਤ ਹੈ। ਨਾਮ ਦੀ ਦਾਤ ਦੀ ਦਾਤ ਇੱਕ ਵਚਨ ਹੈ ਇੱਥੇ। ਟੀਕਾਕਾਰਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਲੱਗਿਆ, ਉਹ ਤਾਂ ਵਿਚਾਰੇ ਮਾਇਆਧਾਰੀ ਵਿਦਵਾਨ ਸੀ। ਜਿੱਡਾ ਵੱਡਾ ਤੂੰ ਆਪ ਹੈ, ਓਡੀ ਵੱਡੀ ਉਹ ਤੇਰੀ ਦਾਤ ਹੈ। ਅਸਲ ਤੇਰੀ ਜਿਹੜੀ ਦਾਤ ਹੈ, ਜਿਹਨੂੰ ਤੈਂ ਦਾਤ ਮੰਨ ਕੇ ਦਾਤ ਦਿੱਤਾ ਹੈ, ਉਹ ਹੋਰ ਹੈ, ਜਿਹਨੂੰ ਅਸੀਂ ਦਾਤ ਮੰਨਦੇ ਹੋਰ ਹੈ। ਅਸੀਂ ਉਹਨੂੰ ਦਾਤ ਮੰਨ ਲਿਆ, ਇਹਦਾ ਜ਼ਹਿਰ ਨੂੰ ਦਾਤ ਮੰਨ ਲਿਆ। ਮਾਇਆ ਤਾਂ ਜ਼ਹਿਰ ਹੈ, ਅਸੀਂ ਉਹਨੂੰ ਦਾਤ ਮੰਨਦੇ। ਕਾਰ ਤੇ ਲਗਾ ਦਿੰਦੇ ਹਾਂ, ਇਹ ਵੀ ਦਾਤ ਤੇਰੀ ਦਾਤ ਲਿਖਾਉਂਦੇ ਨਹੀਂ। ਮਾਇਆ ਤਾਂ ਨਹੀਂ ਨੇ, ਸਿੱਖ ਨਹੀਂ ਉਹ ਲਫ਼ਜ਼ ਪੰਕਤੀ ਗੁਰਮਤਿ ਦੀ ਲਿਖਦੇ ਨੇ, ਹੈ ਗੁਰਮਤਿ ਦੇ ਵਿਰੋਧੀ। ਜਿਹੜੇ ਪੰਕਤੀ ਲਿਖਦੇ ਨੇ ਉਹ ਗੁਰਮਤਿ ਦੇ ਧੁਰ ਵਿਰੋਧੀ ਨੇ ਅੰਦਰੋਂ। ਉਹ ਤਾਂ ਮਾਇਆ ਜ਼ਹਿਰ ਨੂੰ ਦਾਤ ਮੰਨਦੇ ਨੇ, ਖਬਰਾਂ ਟੱਬਰ ਮਰ ਜਾਣੇ ਥੱਲੇ, ਉਹ ਕਾਰ ਕਾਰ ਨਹੀਂ ਮਾਰ ਦੇਣ, ਸਾਰਾ ਟੱਬਰ ਕਿਤੇ ਆ ਜਾਣਾ ਅੜਕੇ। ਉਹ ਦਾਤ ਹੈ ਫਿਰ, ਉਹ ਮਰਦੇ ਹੀ ਨੇ ਰੋਜ਼ ਟੱਬਰ ਉਹਨਾਂ ਦੇ ਵਿੱਚ, ਕਾਰਾਂ ਦੇ ਵਿੱਚ ਆ ਕੇ। ਉਹਨਾਂ ਨੂੰ ਨਾਮ ਦੀ ਪਤਾ ਹੀ ਨਹੀਂ, ਨਾਮ ਦੀ ਕੀ ਹੁੰਦੀ ਹੈ, ਨਾਮ ਨੂੰ ਕੀ ਜਾਣਨ, ਨਾਮ ਕੀ ਹੁੰਦਾ ਹੈ। ਇਹ ਦਾਤਾਂ ਕੀ ਨੇ ਜਿਹਨੂੰ ਦਾਤ ਅਸੀਂ ਮੰਨਦੇ? ਇਹ ਦਾਤਾਂ ਪਤਾ ਕੀ ਨੇ? ਇਹ ਦਾਤ ਪਿਆਰੀ ਵਿਸਰਿਆ ਦਾਤਾਰ, ਇਹ ਦਾਤਾਰ ਨੂੰ ਭੁਲਾਉਣ ਵਾਲੀ ਦਾਤ ਹੈ। ਦਾਤ ਇਹ ਯਾਦ ਹੈ, ਕਾਰ ਤੇ ਹੀ ਨਿਗਾਹ ਉਹਨਾਂ ਦੀ, ਦਾਤਾਰ ਦਾ ਨਹੀਂ ਪਤਾ ਹੈ। ਇਹ ਵੀ ਦਾਤ ਤੇਰੀ ਦਾਤਾਰ ਦਾਤ ਤੇ ਹੀ ਨਿਗਾਹ ਨਾ ਫਿਰ ਦੇਖਾ ਤੇ ਦੇਖ ਹੀ ਰਹੇ ਨੇ। ਇਹ ਵੀ ਦਾਤ,
ਜੀ ਜਿਹਨੂੰ ਦਾਤ ਮੰਨਦੇ ਨੇ।
ਦਾਤ ਨੂੰ ਦੇਖ ਕੇ ਦਾਤਾਰ ਨੂੰ ਦੱਸ ਰਹੇ ਤੇਰੀ ਦਾਤ।
ਦਾਤ ਨੂੰ ਦੇਖ ਰਹੇ ਹੋ, ਦਾਤਾਰ ਨੂੰ ਤਾਂ ਦੇਖ ਨਹੀਂ ਰਹੇ। ਮਿਸਯੂਜ਼ ਕਰ ਰਹੇ ਨੇ ਕਿੱਡੀ ਬੜੀ ਪੰਕਤੀ ਦੀ, ਨਿਰਾਦਰੀ ਕਰ ਰਹੇ ਨੇ ਬਾਣੀ ਦੀ।
ਜੇਵਡੁ ਆਪਿ ਤੇਵਡ ਤੇਰੀ ਦਾਤਿ।
ਤੇ ਕਾਰ ਉਹਦੇ ਜਿੱਡੀ ਹੈ, ਫਿਰ ਉਹਦੇ ਬਰਾਬਰ ਬਣਾਤੀ ਤੁਸੀਂ ਕਾਰ,
ਦਾਤ ਬਰਾਬਰ ਬਣਾ
ਪਰਮੇਸ਼ਰ ਦੇ ਬਰਾਬਰ ਹੋ ਗਈ ਫਿਰ ਕਾਰ। ਮੱਤ ਮਾਰੀ ਹੋਈ ਹੈ ਸਿੱਖਾਂ ਦੀ।
ਤੇਵਡ ਤੇਰੀ ਦਾਤ।
ਹਾਂ, ਜਿੱਡਾ ਵੱਡਾ ਤੂੰ ਆਪ ਹੈ, ਓਡੀ ਵੱਡੀ ਤੇਰੀ ਦਾਤ ਹੈ। ਤੇਰਾ ਨਾਮ ਵੀ ਓਡਾ ਵੱਡਾ ਹੀ ਹੈ, ਉਹਨੀਆਂ ਤੇਰੀਆਂ ਸ਼ਕਤੀਆਂ ਇਹ ਨਾਮ ਦੇ ਵਿੱਚ, ਹੋਰ ਕੀ ਹੈ?
ਫਿਰ ਤਾਂ ਕੀਮਤ ਪੈ ਗਈ।
ਫਿਰ ਤਾਂ ਕੀਮਤ ਪਏਗੀ। ਜੇਵਡ ਆਪ ਤੇਵਡ ਤੇਰੀ ਦਾਤ।
ਜਿਨਿ ਦਿਨੁ ਕਰਿ ਕੈ ਕੀਤੀ
ਇਹ ਮੱਤ ਮਾਰੀ ਹੋਈ ਤੇ ਹਟਾਇਆ ਕਿਉਂ ਨਹੀਂ ਕਿਸੇ ਨੇ ਕਹਿਣ ਤੇ? ਮੱਤ ਸਾਰਿਆਂ ਦੀ ਮਾਰੀ ਪਈ ਹੈ। ਮਾਇਆ ਵਿਆਪਕੀ ਨਾ, ਮਾਇਆ ਵਿਆਪੂ ਮੱਤ ਮਾਰ ਹੋਣੀ ਹੈ। ਅਰਦਾਸਾਂ ਜੋ ਕਰਾਉਂਦੇ ਨੇ ਨਾ ਗੁਰ ਜਾ ਕੇ ਵੀ ਸਾਨੂੰ ਜੇ ਅਸੀਂ ਕਾਰ ਲੈ ਕੇ ਆਏ, ਪਹਿਲਾਂ ਕਿਸੇ ਗੁਰਦੁਆਰੇ ਚੱਲੀਏ,
ਲਿਖ ਦੋ ਇਹ ਵੀ ਤੇਰੀ ਦਾਤ।
ਉਹ ਅਰਦਾਸ ਕਰਦੇ ਨੇ ਜੀ ਬੜੀ ਮਿਹਰ ਕੀਤੀ ਇਹਨੇ ਤੇ ਕੀਤਾ ਉਹ ਕੀਤਾ। ਇਹ ਨਹੀਂ ਪਤਾ ਨਹਿਰ 'ਚ ਸਾਡੇ ਟੱਬਰ ਲੈ ਕੇ ਵੜ ਜਾਣਾ ਇਹਨੇ, ਇਹ ਵੀ ਨਹੀਂ ਪਤਾ
ਠੀਕ ਠੀਕ ਚੱਲੇ।
ਕੀ ਪਤਾ ਕੀ ਪਤਾ ਕੀ ਹੁਣ। ਜਾਂ ਤੁਸੀਂ ਇੱਥੇ ਆ ਗਏ ਮਾਇਆ ਤੇ ਖੜ ਗਏ, ਸਿੱਖੀ ਤੇ ਛੱਡਤੀ ਫਿਰ ਤੁਸੀਂ। ਸਿੱਖੀ ਕਿੱਥੇ ਹੈ ਤੁਹਾਡੀ? ਸਿੱਖੀ ਕਿੱਥੇ ਰਹਿ ਗਈ? ਇਹ ਤਾਂ ਜੇਲ੍ਹ ਹੈ, ਜੇਲ੍ਹ 'ਚ ਖੁਸ਼ ਹੋ ਤੁਸੀਂ। ਸਿੱਖੀ ਆ ਜੇਲ੍ਹ 'ਚੋਂ ਛੁਟਕਾਰੇ ਦਾ ਸਾਧਨ। ਸਿੱਖੀ ਉਹਦੇ ਵਾਸਤੇ ਹੈ ਜਿਹੜਾ ਇਹਨੂੰ ਜੇਲ੍ਹ ਮੰਨਦਾ ਸੰਸਾਰ ਨੂੰ, ਇਹ ਦਾਤਾਂ ਨੂੰ ਖਿਡੌਣੇ ਮੰਨਦਾ। ਜਿਵੇਂ ਨਿਆਣੇ ਨੂੰ ਮਾਂ ਗੋਦੀ ਚੱਕਣ ਦੀ ਬਜਾਏ ਖਿਡੌਣੇ ਦੇ ਦਿੰਦੀ ਹੈ ਵੀ ਖੇਡਦਾ ਰਹੇ, ਮੈਨੂੰ ਮੇਰੇ ਕੰਨ ਨਾ ਖਾਵੇ, ਮੇਰੇ ਤੋਂ ਪਰੇ ਰਹੇ, ਖਿਡੌਣਿਆਂ ਨਾਲ ਪਰਚਿਆ ਰਹੇ। ਜੇ ਤੁਸੀਂ ਖਿਡੌਣ ਸੰਸਾਰ ਨਾਲ ਪਰਚ ਗਏ, ਵੀ ਸ਼ਬਦ ਦਾ ਪਰਚਾ ਕਿੱਥੋਂ ਰਹਿ ਗਿਆ? ਪਰਚੇ ਸ਼ਬਦ ਦਾ, ਪੂਜਾ ਅਕਾਲ ਕੀ, ਦੀਦਾਰ ਖਾਲਸੇ ਦਾ ਕਿੱਥੇ ਰਹਿ ਗਿਆ? ਇਹ ਕਿੱਥੇ ਗਿਆ? ਦੀਦਾਰ ਕਾਰ ਦਾ, ਪਰਚਾ ਕਾਰ ਦਾ, ਬਸ।
ਜਿਨਿ ਦਿਨੁ ਕਰਿ ਕੈ ਕੀਤੀ ਰਾਤਿ।
ਔਰ ਪੂਜਾ ਪੂਜਾ ਮਾਇਆ ਦੀ, ਅਰਦਾਸ ਮਾਇਆ ਦੀ, ਮਾਇਆ ਵਾਸਤੇ ਪੂਜਾ ਮਾਇਆ ਦੀ, ਦੀਦਾਰ ਵੀ ਮਾਇਆ ਦਾ। ਤਾਂ ਮਾਇਆਧਾਰੀ ਨੇ ਇੰਨੇ ਬੋਲੇ ਨੇ ਸਾਰੇ। ਇਹ ਕਹਿੰਦੇ ਨੇ ਅਸੀਂ ਸਿੱਖ ਹਾਂ। ਸਿੱਖੀ ਦਾ ਘਰ ਬਹੁਤ ਦੂਰ ਹੈ, ਉਹ ਰਸਤਾ ਹੋਰ ਹੈ। ਐਵੇਂ ਭੁਲੇਖਾ ਪਾਲੀ ਬੈਠੇ ਨੇ ਅਸੀਂ ਸਿੱਖ।
ਹਾਂਜੀ,
ਜਿਨੀ ਦਿਨ ਕਰਿ ਕੈ ਕੀਤੀ ਰਾਤ।
ਜਿਨ ਦਿਨ ਕਰਕੇ ਕੀਤੀ ਰਾਤ, ਦਾਤ ਕੀ ਹੈ? ਅਦੇ ਨਾਲ ਰਾਤ ਬਣਾਏ ਨੇ, ਕੋਈ ਬਣਾ ਕੇ ਦਿਖਾਵੇ ਜਾਂ ਕੋਈ ਹਟਾ ਕੇ ਦਿਖਾ ਦੇਵੇ ਇਹਨਾਂ ਨੂੰ। ਦਿਨ ਨਾ ਚੜੇ ਕੱਲ ਨੂੰ ਤੇ ਅੱਜ ਰਾਤ ਨਾ ਪਵੇ, ਕੋਈ ਕਰਕੇ ਦਿਖਾਵੇ ਨਾ ਕਰਾਮਾਤ। ਚਲ ਛੋਟੀ ਜਿਹੀ ਉਹ ਗੱਲ ਹੈ, ਇਹ ਛੋਟੀ ਜਿਹੀ ਗੱਲ ਹੈ, ਮਾਮੂਲੀ ਜੀ ਇੱਕ, ਪਤਾ ਨਹੀਂ ਇਹੋ ਜਿਹਾ ਕਿੰਨੇ ਸੂਰਜ ਨੇ, ਆਹੀ ਕਰਕੇ ਦਿਖਾ ਦੇਵੇ ਕੋਈ ਵੀ ਜਾਂ ਤਾਂ ਰਾਤ ਨਾ ਪੈਣ ਦੇਵੇ ਹੁਣ ਤੇ, ਜਾਂ ਫਿਰ ਦਿਨ ਨਾ ਚੜ੍ਹਨ ਦੇਵੇ ਕੱਲ੍ਹ ਨੂੰ। ਦਿਨਾਂ ਰਾਤ ਵੀ ਬਹੁਤ ਬੜੀ ਕਰਾਮਾਤ ਹੈ। ਸੂਰਜ ਚੰਦ ਨੂੰ ਵੀ ਰੋਜੀ ਮਿਲਦੀ ਹੈ, ਦੋਵੇਂ ਰਸੋਈ ਪਕਾਉਂਦੇ ਨੇ। ਦਿਨਾਂ ਰਾਤ ਤਾਂ ਹੁੰਦਾ ਹੀ ਹੁੰਦਾ, ਉਹਦੇ ਨਾਲ ਹੋਰ ਵੀ ਕਈ ਕੰਮ ਹੁੰਦੇ ਨੇ। ਧੁੱਪ 'ਚ ਬੈਠ ਕੇ ਐਨਰਜੀ ਹੈ, ਉਹ ਅਲੱਗ ਗੱਲ ਹੈ। ਪੇੜ ਪੌਦੇ ਫਸਲਾਂ ਪੱਕਦੀਆਂ ਨੇ, ਅਲੱਗ ਗੱਲ ਹੈ। ਕਿੰਨਾ ਕੁਛ ਹੈ ਇਹਦੇ ਵਿੱਚ। ਜੇ ਰਾਤ ਨਾ ਪਵੇ ਤਾਂ ਵੀ ਮਰਜ਼ੀ ਹੈ, ਜੇ ਦਿਨ ਨਾ ਪਵੇ ਤਾਂ ਵੀ ਮਰਜ਼ੀ ਹੈ ਸਾਰੀ। ਹਾਂਜੀ,
ਖਸਮ ਵਿਸਾਰੈ ਤੇ ਕਮਜਾਤ।
ਜਿਨ੍ਹਾਂ ਨੇ ਸੱਚ ਛੱਡਤਾ ਨਾ, ਜਿਵੇਂ ਇੱਕ ਔਰਤ ਆਪਣੇ ਖਸਮ ਨੂੰ ਵਿਸਾਰ ਦਿੰਦੀ ਹੈ, ਆਪਣੀ ਮਰਜ਼ੀ ਕਰਦੀ ਹੈ, ਆਪਣੀ ਮਰਜ਼ੀ ਕਰਦੀ ਹੈ, ਉਹਨੂੰ ਕਮਜਾਤ ਕਿਹਾ ਜਾਂਦਾ। ਕਮੀਨੀ, ਨੀਚ ਜਾਤ, ਕਮਜਾਤ, ਨੀਚ ਜਾਤ, ਨੀਚ।
ਨਾਨਕ ਨਾਵੈ ਬਾਝ ਸਨਾਤ।
ਐਵੇਂ ਹੀ ਜਿਨ੍ਹਾਂ ਨੇ ਪਰਮੇਸ਼ਰ ਸੱਚ ਛੱਡਤਾ, ਜਿਹੜੀ ਅਕਲ ਨੇ ਸੱਚ ਛੱਡਤਾ, ਉਹ ਕਮਜਾਤ ਹੈ। ਉਹ ਨਾਮ ਦੇ ਬਿਨਾਂ, ਜੇ ਨਾਮ ਨਹੀਂ ਮਿਲਿਆ ਨਾ, ਜਿਹਨੇ ਸੱਚ ਛੱਡਤਾ ਕਮਜਾਤ ਤਾਂ ਨਾਮ ਉਹਨੂੰ ਮਿਲਣਾ ਕਿੱਥੋਂ? ਉਹ ਮਾਇਆ ਨਾਲ ਜੁੜੀ ਪਈ ਹੈ, ਉਹਦਾ ਦਾਤ ਤੇਰੀ ਦਾਤਾਰ ਕਾਰੇ ਦਾਤਾਰ ਹੈ। ਇਸੇ ਨੂੰ ਕਿਹਾ ਖਸਮ ਆਇਆ ਕਮਜਾਤ ਹੈ। ਉਹ ਬੁੱਧੀ ਕਮਜਾਤ ਹੈ ਸਾਰਿਆਂ ਦੀ, ਕਮਜਾਤ ਹੋ ਗਈ ਬੁੱਧੀ ਦੀ। ਇਹਦੀ ਮੱਤ ਹੈ ਕਮਜਾਤ, ਸਿੱਖ ਮਤ ਕਿਤੇ ਕਮਜਾਤ ਮਤ ਹੈ, ਨੀਚ ਮਤ ਹੈ ਇਹਨਾਂ ਦੀ। ਨਾਨਕ ਨਾਵੈ ਬਾਝ
ਸਨਾਤ।
ਸਨਾਤ।
ਨਾਨਕ ਕਹਿੰਦਾ ਨਾਮ ਤੇ ਬਿਨਾਂ ਸਾਰੇ ਹੀ ਨੀਚ ਆ, ਚਾਹੇ ਉਹ ਪੰਡਤ ਹੈ, ਚਾਹੇ ਉਹ ਛਤਰੀ ਹੈ, ਚਾਹੇ ਉਹ ਕੋਈ ਹੈ। ਜਿਹਦੇ ਨਾਮ ਨਹੀਂ ਜਿਹਨੂੰ ਮਿਲਿਆ, ਓਨਾ ਚਿਰ ਸਾਰੇ ਹੀ ਨੀਚ ਆ। ਇਹ ਜੇਲ੍ਹ 'ਚ ਨੀਚ ਆਦਮੀਆਂ ਦਾ ਘਰ ਹੈ। ਜਿੰਨੇ ਸੰਸਾਰ 'ਚ ਨੇ ਸਾਰੇ ਹੀ ਨੀਚ ਨੇ। ਇਹ ਜੇਲ੍ਹ ਨੀਚ, ਉਹ ਜੇਲ੍ਹ ਕਾਹਦੇ ਵਾਸਤੇ ਹੁੰਦੀ ਹੈ? ਮੁਲਜ਼ਮਾਂ ਵਾਸਤੇ ਹੁੰਦੀ ਹੈ ਜੇਲ੍ਹ। ਮੁਲਜ਼ਮਾਂ ਦੀ ਕੋਈ ਇੱਜ਼ਤ ਹੁੰਦੀ ਹੈ? ਜੇਲ੍ਹ ਮੁਲਜ਼ਮਾਂ ਵਾਸਤੇ ਹੁੰਦੀ ਹੈ, ਮੁਲਜ਼ਮਾਂ ਦੀ ਇੱਜ਼ਤ ਹੁੰਦੀ ਹੈ ਕੋਈ? ਮੁਲਜ਼ਮਾਂ ਦੀ ਕੋਈ ਇੱਜ਼ਤ ਨਹੀਂ ਕਰਦਾ, ਸਮਾਜ ਵਿੱਚ ਵੀ ਨਹੀਂ ਕੋਈ ਕਰਦਾ, ਘਟੀਆ ਸਮਝੇ ਜਾਂਦੇ ਨੇ ਮੁਲਜ਼ਮ।
ਸੰਸਾਰ ਦੇ ਲੋਕ ਘਟੀਆ ਨੇ ਸਾਰੇ, ਓਨਾ ਚਿਰ ਘਟੀਆ ਨੇ ਜਿੰਨਾ ਚਿਰ ਭਾਣਾ ਨਹੀਂ ਮੰਨਦੇ। ਉਹ ਘਟੀਆ ਨੇ ਜਿਹੜੇ ਭਾਣਾ ਨਹੀਂ ਮੰਨਦੇ। ਮੁਲਜ਼ਮ ਮੁਲਜ਼ਮ ਹਕੂਮਤ ਤੋਂ ਖਿਲਾਫ ਮੁਲਜ਼ਮਾਂ ਨੇ ਮਤਲਬ ਗੈਰ ਕਾਨੂੰਨੀ ਕੰਮ ਕੀਤੇ ਹੁੰਦੇ ਨੇ ਨਾ, ਪਰ ਉਹ ਉੱਥੇ ਸੰਸਾਰ ਦੇ ਵਿੱਚ ਕੁਝ ਬੰਦੇ ਕਾਨੂੰਨ ਵਾਲੇ ਵੀ ਹੁੰਦੇ ਨੇ, ਜਿਵੇਂ ਪੁਲਿਸ ਵਾਲੇ ਵੀ ਹੁੰਦੇ ਨੇ ਵਿੱਚ, ਕਬੀਰ ਵੀ ਵਿੱਚੇ, ਕੁਟਵਾਰੀ ਮੇਰੀ ਹੈ, ਭਗਤ ਵੀ ਵਿੱਚੇ ਨੇ। ਉਹ ਇਹਨਾਂ ਨੂੰ ਜੇਲ੍ਹ ਚੋਂ ਕੱਢਣ ਵਾਲੇ ਹੁੰਦੇ ਨੇ ਉਪਦੇਸ਼ ਦੇ ਕੇ, ਸਮਝਾਉਣ ਵਾਲੇ ਵੀ ਹੁੰਦੇ ਨੇ ਵੀ ਆਪਸ ਵਿੱਚ ਹੀ ਲੜਨ, ਜੇਲ੍ਹ 'ਚ ਲੜ ਵੀ ਪੈਂਦੇ ਨੇ, ਜੇ ਪੁਲਿਸ ਨਾ ਹੋਵੇ ਆਪਸ ਵਿੱਚ ਹੀ ਲੜ ਪੈਣ। ਭਗਤਾਂ ਦਾ ਕੰਮ ਹੈ ਇਹਨਾਂ ਦਾ ਆਪਸ ਵਿੱਚ ਹੀ ਬੈਰ ਵਿਰੋਧ ਮਿਟਾਉਣਾ, ਵੀ ਲੜਨਾ ਪੈਣ ਜੇਲ੍ਹ 'ਚ। ਜੇ ਪੁਲਿਸ ਵਾਲੇ ਰੱਖੇ ਨੇ, ਇਹ ਸਾਰੇ ਪੁਲਿਸ ਸਟਾਫ ਸਾਰਾ ਸੱਚਖੰਡ ਦਾ ਹੁੰਦਾ। ਜਿਹਨੇ ਜੇਲ੍ਹ ਬਣਾਈ ਹੈ ਉਹਦਾ ਸਟਾਫ ਵੀ ਤਾਂ ਹੈ ਇੱਥੇ। ਜਿਹੜਾ ਉਹਦਾ ਸਟਾਫ ਹੈ ਉਹਦਾ ਕੰਮ ਉਹੋ ਜਿਹਾ ਹੀ ਹੈ ਜਿਵੇਂ ਸਰਕਾਰ ਦਾ ਸਟਾਫ ਹੁੰਦਾ। ਜੇਲ੍ਹ 'ਚ ਸਰਕਾਰ ਨੇ ਉਹ ਉਹ ਕੈਦੀ ਨਹੀਂ ਹੁੰਦੇ ਜੇਲ੍ਹ ਵਾਲੇ,
ਸਟਾਫ ਹੈ।
ਸਾਹਿਬ
ਸਟਾਫ ਹੈ ਉਹ ਸਟਾਫ ਵੀ ਉੱਥੇ ਰੱਖਣਾ ਪੈਂਦਾ ਇਹਨਾਂ ਨੂੰ ਸਮਝਾਉਣ ਵਾਸਤੇ ਵੀ, ਗਲਤੀਆਂ ਤੋਂ ਰੋਕਣ ਵਾਸਤੇ ਵੀ, ਨੀਚ ਤੋਂ ਊਚ ਬਣਾਉਣ ਵਾਸਤੇ ਵੀ। ਨੀਚੋਂ ਊਚ ਕਰੇ ਮੇਰਾ ਗੋਬਿੰਦ।
ਗੋਬਿੰਦ।
ਇਹਨਾਂ ਨੂੰ ਇਹੀ ਸਮਝਾਇਆ, ਨੀਚ ਤਾਂ ਆਪਾਂ ਹੈਗੇ ਆ ਸਾਰੇ ਹੀ,
ਹੂੰ।
ਨੀਚ ਤਾਂ ਆਪਾਂ ਸਾਰੇ ਹੀ ਆ, ਤਾਂ ਹੀ ਜੇਲ੍ਹ 'ਚ, ਪਰ ਊਚ ਕਮ ਕਿਵੇਂ ਹੋਵਾਂਗੇ ਸਵਾਲ ਇਹ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਗੋਬਿੰਦ ਭਾਈ ਨੀਚ ਤੋਂ ਊਚ ਕਰ ਸਕਦਾ। ਕਹੂੰ ਤੇ ਨਾ ਡਰੇ, ਕਿਸੇ ਤੋਂ ਡਰਦਾ ਨਹੀਂ। ਉਹ ਨਹੀਂ ਡਰਦਾ ਬਾਹਮਣਾਂ ਤੋਂ, ਉਹ ਨਹੀਂ ਡਰਦਾ ਰਿਸ਼ੀ ਮੁਨੀਆਂ ਤੋਂ, ਸਿਮਰਤ ਸ਼ਾਸਤਰ ਤੋਂ, ਵੀ ਨੀਚ ਊਚ ਨਹੀਂ ਹੋ ਸਕਦੇ। ਗੋਬਿੰਦ ਨਹੀਂ ਕਰਦਾ ਕਿਸੇ ਧਰਮ ਦੀ ਪਰਵਾਹ, ਕਿਸੇ ਰਾਜੇ ਦੀ ਪਰਵਾਹ। ਉਹ ਨੀਚ ਤੋਂ ਊਚ ਜਿਹਨੂੰ ਮਰਜ਼ੀ ਕਰ ਦਿੰਦਾ। ਕਹਿੰਦਾ ਕੌਣ ਹੈ? ਜਿਹਨੂੰ ਕੀਤਾ ਹੋਇਆ ਉਹੀ ਕਹਿੰਦਾ। ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਉਹਦਾ ਛਤਰ ਧਰ ਕੇ ਸਟਾਫ ਦੇ ਵਿੱਚ ਲੈ ਆਉਂਦਾ, ਰਾਜਾ ਬਣਾ ਦਿੰਦਾ। ਸਟਾਫ 'ਚ ਕਰਤਾ ਨਾ ਸ਼ਾਮਲ ਕਬੀਰ ਉਹਨੂੰ, ਰਵਿਦਾਸ ਨੂੰ ਡਿਪਟੀ ਬਣਾਤਾ ਜੇਲ੍ਹ ਦਾ। ਜੇਲ੍ਹ ਦਾ ਡਿਪਟੀ ਬਣਾ ਦੇਣਾ, ਉਦੋਂ ਬੜਾ ਤਾਂ ਕੋਈ ਜੇਲ੍ਹ 'ਚ ਹੁੰਦਾ ਹੀ ਨਹੀਂ। ਜੇਲ੍ਹ ਤਾਂ ਹੁਣ ਡਿਪਟੀ ਉਹ ਬੜਾ ਹੁੰਦਾ ਜੇਲਰ, ਉਹਨੂੰ ਜੇਲਰ ਬਣਾਤਾ ਸਾਰੀ ਜੇਲ੍ਹ ਦਾ। ਵੀ ਭਾਈ ਜਿਹੜਾ ਇਹਦੇ ਕਹਿਣੇ ਚੱਲੂਗਾ, ਇਹਦੀ ਗੱਲ ਮੰਨ ਲੂਗਾ, ਇਹਦੀ ਪੜ੍ਹਾਈ ਪੜ੍ਹ ਲੂਗਾ, ਉਹ ਛੁੱਟ ਜੂਗਾ ਜੇਲ੍ਹ ਚੋਂ।
ਛਤਰ ਨਹੀਂ ਧਰਿਆ, ਹੋਰ ਕੀ ਧਰਿਆ? ਜੇਲ੍ਹ 'ਚ ਕੌਣ ਬੜਾ? ਨਾ ਕੋਈ ਪੰਡਤ ਬੜਾ, ਨਾ ਕੋਈ ਛਤਰਪਤੀ ਬੜਾ, ਨਾ ਕੋਈ ਰਾਜਾ ਬੜਾ। ਹੈਗੇ ਨੇ ਰਾਜੇ ਵੀ ਨੇ, ਛਤਰਪਤੀ, ਪੰਡਤ ਵੀ ਨੇ, ਸੂਰਮੇ ਵੀ ਨੇ, ਗਿਆਨੀ ਵੀ ਨੇ, ਪਰ ਭਗਤ ਜਿਹੜਾ ਉਹ ਸਾਰਿਆਂ ਨੂੰ ਬੜਾ। ਭਗਤ ਤੇ ਜਿਹੜਾ ਜੋ ਕਹਿੰਦਾ, ਜਿਹੜਾ ਉਹ ਗੱਲ ਨੂੰ ਮੰਨੂਗਾ ਜੋ ਭਗਤਾਂ ਨੇ ਕਿਹਾ, ਕਹਾਇਆ ਪਰਮੇਸ਼ਰ ਨੇ, ਕਹਾਇਆ ਪਰਮੇਸ਼ਰ ਨੇ। ਕਾਨੂੰਨ ਤਾਂ ਸਰਕਾਰ ਦਾ ਹੀ ਕਹਿ ਹੁੰਦਾ ਉਹਨਾਂ ਕੋਲ, ਜੇਲਰ ਕੋਲ। ਜੇਲਰ ਦਾ ਆਪਣਾ ਕਾਨੂੰਨ ਤਾਂ ਕੋਈ ਨਹੀਂ ਹੁੰਦਾ, ਕਾਨੂੰਨ ਤਾਂ ਗਵਰਨਮੈਂਟ ਦਾ ਹੀ ਹੈ, ਉਹਦਾ ਕਿਹੜਾ ਆਪਣਾ ਕੋਈ ਮਰਜ਼ੀ ਹੈ। ਭਗਤਾਂ ਨੇ ਜੋ ਕੁਝ ਕਿਹਾ, ਕਹਾਇਆ ਪਰਮੇਸ਼ਰ ਨੇ, ਉਹਦੇ ਅਨੁਸਾਰ ਜਿਹੜਾ ਚੱਲੂਗਾ ਉਹ ਜੇਲ੍ਹ ਚੋਂ ਮੁਕਤ ਹੋ ਜਾਊਗਾ, ਛੁੱਟੀ ਹੋ ਜੂ, ਦੁਬਾਰਾ ਜੇਲ੍ਹ ਨਹੀਂ ਉਹਨੂੰ ਹੁੰਦੀ, ਉਹਦੀ ਖਤਮ ਹੋ ਜੂਗੀ, ਕੱਟੀ ਜਾਊਗੀ। ਕਿਹਾ ਉਹਨਾਂ ਨੇ, ਕਹਾਇਆ ਪਰਮੇਸ਼ਰ ਨੇ। ਪਰਮੇਸ਼ਰ ਦਾ ਜੋ ਭਾਣਾ ਹੈ ਉਹਦੇ ਜਿਹੜਾ ਚੱਲੂਗਾ, ਜਿਹਦੀ ਜੇਲ੍ਹ ਹੈ ਉਹਦੇ ਕਾਨੂੰਨ ਨੂੰ ਜਿਹੜਾ ਮੰਨੂਗਾ, ਜਿਵੇਂ ਉਹ ਚਲਾਉਣਾ ਚਾਹੁੰਦਾ ਉਵੇਂ ਚੱਲੂਗਾ, ਉਹ ਜੇਲ੍ਹ 'ਚ ਉਹਦੀ ਲੋੜ ਨਹੀਂ। ਓਨਾ ਚਿਰ ਜੇਲ੍ਹ 'ਚ ਲੋੜ ਹੈ ਜਿੰਨਾ ਚਿਰ ਜੇਲ੍ਹ ਦੇ ਵਿੱਚ ਜਿਹੜੇ ਲੋਕ ਨੇ, ਜਿਵੇਂ ਉਹ ਚਲਾਉਂਦਾ ਪਰਮੇਸ਼ਰ ਚਾਹੁੰਦਾ ਚੱਲਣਾ ਸਾਨੂੰ, ਓਨਾ ਚਿਰ ਜਿੰਨਾ ਚਿਰ ਅਸੀਂ ਚੱਲਦੇ ਨਹੀਂ ਨਾ, ਓਨਾ ਚਿਰ ਨਹੀਂ ਬਾਹਰ ਨਿਕਲਦੇ। ਜਦੋਂ ਚੱਲਣ ਲੱਗੇ ਉਦੋਂ ਛੁੱਟੀ, ਉਦੋਂ ਕੈਦ ਮਾਫ ਹੋ ਜੂ, ਬਸ ਉਦੋਂ ਜੇਲ੍ਹ ਮਾਫ ਹੈ, ਜੇਲ੍ਹ ਚੋਂ ਬਾਹਰ ਸਾਰੇ। ਜਿਹੜਾ ਭਾਣੇ ਚੱਲਦਾ ਵਿੱਚ ਬੋਹਿਤ ਬੈਠਾ,
ਹਾਏ।
ਜਿਹੜਾ ਨਹੀਂ ਚੱਲਦਾ ਉਹ ਵਿਚੜ ਚੋਟਾ ਖਾਏ, ਓਨਾ ਚਿਰ ਚੋਟਾ ਜੇਲ੍ਹ ਦੇ ਵਿੱਚ।